ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰਿਓ, ਪਿੰਡ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਾਹ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਠੀਕ ਠਾਕ ਸਿਹਤਾਂ ਜੀ?
ਹਾਂਜੀ ਹਾਂਜੀ, ਵਧੀਆ, ਬਹੁਤ ਵਧੀਆ ਵੀਰ ਜੀ।
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਮਜੀਠਾ ਜੇ।
ਹਾਂਜੀ।
ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ।
ਮੋਬਾਈਲ ਨੰਬਰ 9501150174, 9814083081।
ਠੀਕ ਹੈ। ਦੋ ਵੈੜਾਂ ਵੀਰੇ ਆ ਗਈਆਂ ਕੋਲੇ।
ਹਾਂਜੀ, ਦੋ ਵੈੜਾਂ ਵੀਰ ਜੀ ਰਿਕਾਰਡ ਵਾਲੀਆਂ ਜੇ, ਇੱਕ ਤਾਂ ਸੂਈ ਜੇ, ਰਾਤੀ ਸੂਈ ਜੇ ਵੀਰ ਜੀ।
ਬਿਲਕੁਲ। ਹਾਂਜੀ।
ਹਾਂਜੀ ਹਾਂਜੀ।
ਤੇ ਇੱਕ ਗੱਭਣ ਆ ਗਈ ਹਨਾ?
ਇੱਕ ਗੱਭਣ ਜੀ, ਹਾਂਜੀ।
ਠੀਕ ਆ। ਤਾਂ ਵੀਰੇ ਰੇਟ ਕਿੱਦਾਂ? ਅੱਗੇ ਵੀ ਅਪਲੋਡ ਹੁੰਦੀਆਂ ਵੀਡੀਓ, ਜਾਇਜ਼
ਰੇਟ ਵੀਰ ਜੀ ਅੱਗੇ ਵਾਂਗੂ ਨਾਰਮਲ ਹੀ, ਵੱਡੀਆਂ ਗਾਵਾਂ, ਰੇਟ ਛੋਟੇ।
ਰੇਟ ਜਾਇਜ਼।
ਹਾਂਜੀ ਹਾਂਜੀ।
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਜ਼ਰੂਰ ਐਂਡ ਤਾਈਂ ਵੇਖ ਲਿਓ। ਦੋ ਵੈੜਾਂ ਵੀਰੇ ਕੋਲੇ, ਦੋਵਾਂ ਦੇ ਰੇਟ ਜਾਇਜ਼ ਹੋਣਗੇ। ਤਾਂ ਪਹਿਲੇ ਨੰਬਰ ਤੇ ਵੀਰੇ ਵੈੜ ਇਹ ਤੋਂ ਕਰ ਲਈਏ ਸ਼ੁਰੂ।
ਵੀਰ ਜੀ, ਹਾਂਜੀ, ਕੱਦ ਕਾਠ 'ਚ ਵੀ, ਵਜਨ 'ਚ ਵੀ ਵੀਰ ਜੀ।
ਵੱਡੀ ਵੈੜ ਆ।
ਤੇ ਰਾਤ ਦੀ ਸੂਈ ਜੇ।
ਸੂਈ ਆ ਰਾਤ ਦੀ ਵੀਰੇ?
ਰਾਤ ਦੀ ਸੂਈ ਜੇ, ਵੱਛਾ ਜੇ ਮਗਰ ਇਹਦੇ।
ਠੀਕ ਆ ਜੀ।
ਹਾਂਜੀ।
ਵੇਖੋ ਵੀਰੇ।
ਦੁੱਧ ਵੀਰ ਜੀ 20 ਪਲੱਸ ਹੀ, 25 25 ਲੀਟਰ ਦੁੱਧ ਤੋਂ ਬਾਹਰ ਹੀ ਜਾਊ, ਠਾਣ ਹੀ ਆਉਂਦੀ ਹੈ।
ਕਿਆ ਬਾਤ ਹੈ ਜੀ।
ਉਹਨਾਂ ਦੇ ਕਿੰਨਾ ਕੋਲ ਲਿਆਂਦੀ, ਉਹ ਤੇ ਕਹਿੰਦਾ 24 ਕਿਲੋ ਚੋਇਆ ਵਾ।
ਠੀਕ ਆ ਜੀ।
ਤੇ ਰਾਤੀ ਸੂਈ ਜੇ, ਸਵੇਰੇ ਚਵਾਈ ਮਾਰੀ ਜੇ। ਦੁੱਧ ਦੂਜਾ ਸੂਆ ਜੇ।
ਸੂਆ ਦੂਜਾ ਆ ਗਿਆ ਵੀਰੇ? ਠੀਕ ਆ।
ਤੇ
ਠੀਕ ਆ। ਤਾਂ ਵੀਰੇ ਆਪਣਾ ਵਧੀਆ ਸਟਾਰਟ, ਵਧੀਆ ਨਿਕਲਿਆ ਚਵਾ ਚੂ?
ਵੀਰ ਜੀ ਚਵਾ ਰਾਤੀ ਵੀ ਚੋਈ ਜੇ, ਰਾਤੀ ਚੋਈ ਜੋ 9-10 ਕਿਲੋ ਰਾਤੀ ਚੋਇਆ ਜੇ।
ਠੀਕ ਆ ਜੀ।
ਤੇ 9-10 ਕਿਲੋ ਹੀ ਹੁਣ ਚੋਇਆ ਜੇ ਬੋਲਾ।
ਕਿਆ ਬਾਤ ਹੈ, ਸਟਾਰਟਿੰਗ ਚੰਗਾ ਬੋਲਾ ਕੱਢਦੀ ਪਈ ਹੈ ਹਨਾ?
ਹਾਂਜੀ ਹਾਂਜੀ, ਦੁੱਧ ਵੀ ਉਹ ਤੁਹਾਨੂੰ ਕਿਹਾ ਪਲੱਸ ਹੀ ਜਾਊਗੀ ਜੇ।
20 ਪਲੱਸ ਜਾਊਗੀ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਦੁੱਧ ਵੀਰ ਜੀ ਪਾਏ ਦਾ ਜੇ।
ਦੁੱਧ ਪਾਏ ਦਾ।
ਬਾਕੀ ਵੇਖੋ ਤੁਹਾਨੂੰ ਧਾਰਾਂ ਧੂਰਾਂ ਪ੍ਰੋਪਰ ਮਾਰ ਕੇ ਵਿਖਾ ਦਿੰਨੇ ਜੀ।
ਬਾਕੀ ਵੇਖੋ ਵੀਰੋ, ਲੇਵੇ ਦਾ ਡਿਜ਼ਾਈਨ ਚੈੱਕ ਕਰੋ। ਗੁਲਾਬੀ ਗੁਲਾਬੀ ਥਣ ਆ, ਦੋ ਗੁਲਾਬੀ ਥਣ ਆ ਗਏ, ਦੋ ਬਲੈਕ ਆ ਗਏ ਹਨਾ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਾ ਤੇ ਲੈ ਤੇ ਤੋਰੋ ਇਹਨੂੰ ਹਨਾ। ਤਾਂ ਵੇਖੋ ਵੀਰੋ, ਸੀਲ ਸਲਾਗਾ, ਕੋਈ ਵੰਗੇ ਦੀ ਲੋੜ ਨਹੀਂ, ਵੱਡੀ ਵੈੜ ਆ, ਫੁੱਲ ਸਾਈਜ਼ ਆ, ਬਾਕੀ ਤਾਜੀ ਸੂਈ ਆ। ਤਾਂ ਕਿਵੇਂ ਵੀਰੇ ਨੇ ਦੱਸਿਆ ਕਿ ਬੋਲਾ ਸਟਾਰਟਿੰਗ ਚੰਗਾ ਚੁੱਕ ਗਈ, ਤਾਂ ਸੋਹਣਾ ਦੁੱਧ ਭਰੂਗੀ ਵੀਰਿਓ। ਬਾਕੀ ਜੇ ਇਹਦੇ ਕੱਦ ਕਾਠ ਦੀ ਜਾਂ ਵੇਖੀਏ ਵੀ ਲੰਮੀ ਬੇਲ ਆ, ਫੁੱਲ ਕੱਦ ਕਾਠ ਆ, ਤਾਂ ਖੁੱਲੇ ਲੇਵੇ ਦੀ ਮਾਲਕ ਆ ਵੀਰਿਓ।
ਦੁੱਧ ਵੀ ਜੀ ਸੇਵਾ ਨਾ ਭਾਵੇਂ ਕਿੰਨਾ ਮਰਜ਼ੀ ਕਰ ਜੇ ਵੀਰ ਜੀ ਭਾਵੇਂ।
ਬਿਲਕੁਲ, ਦੁੱਧ ਤਾਂ ਵੀਰਾਂ ਦੇ ਪਾਏ ਦਾ ਹਨਾ।
ਹਾਂਜੀ ਹਾਂਜੀ।
ਦੁੱਧ ਵੀਰੋ ਤੁਹਾਡੀ ਸੇਵਾ ਦਾ, ਬਾਕੀ ਹਜੇ ਤਾਂ ਤਾਜੀ ਸੂਈ ਆ।
ਵੇਖੋ ਕੱਦ ਕਾਠ ਵੀ ਜੀ, ਵੇਖੋ ਲਾਗੇ ਖਲੋਤਾ ਵੀਰ ਜੀ, ਸਾਰਾ ਕੋ ਆਪਣੇ ਕੋਲ ਵੀਡੀਓ ਬਣੀ ਪਈ ਆ।
ਤਾਂ ਵੀਰੇ ਜੇਰ ਜੂਰ ਕਿਵੇਂ ਪ੍ਰੋਪਰ? ਵੀਡੀਓ ਬਣੀ ਵਗੈਰਾ ਪਈ ਸਾਰੀ
ਜੇਰ ਦੀ ਆਪਾਂ ਪਾ ਦਾਂਗੇ ਵੀਰ ਕਿਸੇ ਨੇ ਵੀ ਆਪਾਂ।
WhatsApp ਤੇ ਹਨਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਜੇਰ ਵਗੈਰਾ ਪ੍ਰੋਪਰ ਪਾਤੀ ਹੈ ਇਹਨੇ। ਤਾਂ ਕਿਵੇਂ ਵੀਰੇ ਨੇ ਦੱਸਿਆ, ਚਵਾ ਵੀ ਇੱਕ ਨੰਬਰ ਨਿਕਲਿਆ, ਤਾਂ ਵੱਡੀ ਵੈੜ ਆ, ਫੁੱਲ ਸਾਈਜ਼ ਵੀਰਿਓ, ਤੇ ਖੁੱਲੇ ਲੇਵੇ ਦੀ ਮਾਲਕ ਆ। ਆ ਬੱਚਾ ਆ ਗਿਆ ਵੀਰੇ?
ਹਾਂਜੀ ਹਾਂਜੀ।
ਠੀਕ ਆ।
ਕਾਫ ਵਛਾ ਜੀ।
ਬੱਚਾ ਆ ਗਿਆ।
ਹਾਂਜੀ।
ਤੇ ਵੇਖੋ ਵੀਰੋ, ਵੇਥ ਵੇਥ ਤੇ ਥਣ, ਬਹੁਤ ਸੋਹਣੀ ਵੈੜ ਆ ਵੀਰੇ ਦੁੱਧ ਵਾਲੀ। ਕਿੰਨੇ ਦੀ ਵੀਰੇ ਦੇਣੀ ਵੈੜ?
ਮੁੱਲ ਤਾਂ ਵੀਰ ਜੀ ਭਾਵੇਂ ਕਰਾਉਣ ਨੂੰ ਭਾਵੇਂ 80 ਕਰਾ ਲਓ, 85 ਕਰਾ ਲਓ, ਮੁੱਲ ਆਪਾਂ ਵੀਰ ਜੀ ਜਾਇਜ਼ ਅੱਗੇ ਵਾਂਗੂ ਕਰਨਾ ਜੀ।
ਹਾਂਜੀ, ਹਾਂ, ਉੱਡਦੀਆਂ ਵਾਲੇ ਹਨਾ।
70,000 ਦੀ ਵੀਰ ਜੀ ਦੇ ਦਈਏ
70 ਦੀ? ਠੀਕ ਆ, ਜਾਇਜ਼ ਆਪ ਹੀ ਕਰਦੇ ਹੁਣ, ਛੋਟ ਛੱਪਾ ਕਰ ਦਿਓ ਕੋਈ ਨਾ।
ਤੇ ਕਰ ਦਈਏ ਮਾਣ ਹੋਰ। ਵੀਰ ਜੀ ਹਾਂ ਨਾ 67,000 ਦੀ ਵੱਛੀ ਦੇ ਦਾਂਗੇ।
67 ਦੀ?
ਹਾਂਜੀ ਹਾਂਜੀ।
1000 ਹੋਰ ਛੱਡ ਦੇ, 66,000 ਦੀ ਵੀਰੇ।
65,000 ਦੀ ਵੀਰ ਜੀ ਪੂਰੇ ਦੀ ਦੇ ਦਾਂਗੇ।
65 ਦੀ?
ਹਾਂਜੀ, 65 ਦੀ ਦੇ ਦਾਂਗੇ।
ਤਾਂ ਵੇਖੋ ਵੀਰਿਓ, ਕੋਈ 75 80 ਵਾਲਾ ਮੁੱਲ ਨਹੀਂ ਆ, 65,000 ਦੀ ਤਾਜੀ ਸੂਈ ਆ, ਬੋਲਾ ਸਟਾਰਟਿੰਗ ਚੰਗਾ ਕੱਢਿਆ, ਵੱਡੀ ਵੈੜ। ਇੱਕ ਵਾਰੀ ਖੋਲ ਵੀਰੇ, ਤੋਰਾ ਵਿਖਾ। ਤਾਂ ਵੀਰੇ ਰੇਟ ਚੈੱਕ ਕਰ ਲਿਓ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰਿਓ, ਕੋਈ ਇਹਨੂੰ ਨਿੱਕੇ ਕੱਦ ਦੀ ਨਾ ਮੰਨ ਕੇ ਚੱਲਿਓ, ਤੁਸੀਂ ਦੂਰੋਂ ਇੱਥੇ ਚੱਲ ਕੇ ਆਓਗੇ, ਫੁੱਲ ਸਾਈਜ਼ ਜੋ ਕੱਦ ਕਾਠ ਵੱਡੇ ਦੀ ਆ ਇਹ, ਤੇ ਖੁੱਲੇ ਲੇਵੇ ਵਾਲੀ ਆ ਵੀਰਿਓ।
ਇੱਥੇ ਬਹਿ ਕੇ ਵੀਰ ਜੀ ਫਿਰ ਭਾਵੇਂ ਧਾਰਾਂ ਮਾਰ ਦਿੰਦੇ ਵੇਖੋ।
ਕੀ ਬਾਤ ਹੈ, ਸਿਰਾ ਚਵਾ ਲੱਗਿਆ ਵੀਰੇ। ਠੀਕ ਹੈ ਵੀਰੇ, ਠੀਕ ਹੈ, ਠੀਕ ਠੀਕ ਹੈ, ਤੋਰ ਦੇ ਵੀਰੇ। ਫੈਂਟ ਫੂੰਟ ਵੀ ਚੰਗੀ ਆਊ ਇਹਦੀ ਹਨਾ।
ਜਰਸੀਆਂ 'ਚ ਵੀਰ ਜੀ ਪੂਰਾ ਹੈਗਾ ਜੇ, ਫੈਂਟ ਤੇ ਆਊਗੀ ਆਊਗੀ ਜੀ।
ਬੇਲ ਬੂਲ ਵੀ ਕਾਫੀ ਲੰਮੀ ਆ ਵੀਰਿਓ, ਥਣ ਸਪੈਸ਼ਲ ਲੱਗਿਆ, ਲੇਵਾ ਸੋਹਣਾ ਲੱਗਿਆ।
ਹਾਂਜੀ
ਤਾਂ ਬਾਕੀ ਕਿਵੇਂ ਵੀਰੇ ਨੇ ਦੱਸ ਹੀ ਦਿੱਤਾ ਤੁਹਾਨੂੰ, ਚਵਾ ਵੀ ਸੋਹਣਾ, ਤਾਂ ਰੇਟ 65,000 ਦੀ ਆ। ਤਾਂ ਵੇਖੋ ਵੀਰਿਓ, ਵੱਡੀ ਵੈੜ ਹੀ, ਚਵਾ ਵੀ ਵਧੀਆ ਤੇ ਸੋਹਣੀ ਵੈੜ ਆ। ਹੁਣ ਹਾਂ ਨਾ ਵੀਰੇ 65 ਦੀ ਹਨਾ।
ਵੀਰ ਜੀ ਵੈੜਾਂ ਦੇ ਰੇਟ ਤੁਹਾਨੂੰ ਪਤਾ ਹੀ 80 85 90 90 ਹਜ਼ਾਰ ਤੱਕ ਰਿਹਾ।
ਬਿਲਕੁਲ ਬਿਲਕੁਲ ਵੀਰੇ, ਕੋਈ ਸ਼ੱਕ ਨਹੀਂ।
15 15 ਲੀਟਰ ਵਾਲੀਆਂ ਦੇ ਵੀਰ ਜੀ 65 65 70 70 ਆ ਵੀਰ ਜੀ।
ਨਹੀਂ, ਰੇਟ ਠੀਕ ਹੈ ਤੁਹਾਡਾ।
ਠੀਕ ਹੈ, ਬਾਕੀ ਵੇਖੋ ਕੱਦ ਵੇਖੋ ਪੂਰਾ ਐ 5 5.5 ਫੁੱਟ ਕੱਦ ਆ ਗਾਂ ਦਾ।
ਨਹੀਂ, ਠੀਕ ਹੈ, ਸੋਹਣਾ ਰੇਟ ਵੀ ਸੋਹਣਾ ਵਾ, ਵੱਡੀ ਵੈੜ ਆ ਵੀਰਿਓ। ਤਾਂ ਬਾਕੀ ਇਹ ਹੈ ਕਿ ਜੇ ਜਾਇਜ਼ ਮਿਲੀ ਤੇ ਜਾਇਜ਼ ਹੀ ਹੈ ਨਾ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਸੋਹਣੀ ਵੈੜ ਆ। ਆਹ ਬੱਚਾ ਆ ਗਿਆ ਵੀਰਿਓ, ਚੈੱਕ ਕਰ ਲਓ। ਠੀਕ ਹੈ ਜੀ, 65,000 ਦੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ,
ਆਹ ਵੇਖੋ ਵੀਰ ਜੀ ਵੈੜ।
ਲਾਲ ਡੱਬੀ ਹੈਗੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਗੱਭਣ ਆ, ਕਿੰਨੇ ਦਿਨ ਬਾਕੀ ਵੀਰੇ? ਤੋਰ ਦੋ ਇਹਨੂੰ, ਲੈ ਜਾਓ, 5-6 ਦਿਨ ਲੈ ਜਾਓ ਹਨਾ।
ਵੀਰ ਜੀ ਦਿਨ 5-6 ਲੈ ਆਈ ਜਾਊਗੀ ਜੀ, ਬਾਕੀ ਬਣੂਗੀ ਚੰਗੀ ਕਿੰਨੀ ਵੀ ਹੈਗੀ ਵੀਰ ਜੀ।
ਠੀਕ ਹੈ, ਤਾਂ ਵੇਖੋ ਵੀਰੇ, ਲਾਲ ਡੱਬੀ ਵੈੜ ਹੈਗੀ ਆ, 5-6 ਦਿਨ ਬਾਕੀ ਆ ਇਹਦੇ ਸੂਣ 'ਚ। ਥਣ ਥੁਣ ਇਹਨੂੰ ਵੀ ਸੋਹਣਾ ਲੱਗਿਆ।
ਠੰਡੀ ਤੇਰੀ ਬਾਕੀ ਵੀਰ ਜੀ ਵੇਖੋ।
ਅੱਛਾ, ਸੀਲ ਹੈਗੀ ਕਾਫੀ, ਕਿਆ ਬਾਤ ਹੈ, ਸੋਹਣੀ ਵੈੜ। ਬਾਕੀ ਇਹ ਕਿ ਥੋੜੀ ਸਾਂਭੀ ਕੇ ਵੀਰ ਨੇ ਘੱਟ ਆ, ਇਹ ਵੀ ਕੋਈ ਵੀ ਸੇਵਾ ਕਰ ਲੂ ਤਾਂ ਦੁੱਧ ਚੰਗਾ ਦਿਨ ਦੱਸ ਲੈ ਜੂ ਵੀਰੇ।
ਦਿਨ 5-7 ਖੜ ਹੀ ਸਕਦੀ ਵੀਰ ਜੀ, 10 ਵੀ ਲੈ ਸਕਦੀ, 5-7 ਹੀ ਅੱਵਲ ਤਾਂ ਖੜਨੇ ਜੇ।
ਠੀਕ ਹੈ ਜੀ,
ਇੱਕੋ ਦਮ ਲਾਈ ਆਉਂਦੀ ਹੁਣ ਤਾਂ ਦੁੱਧ।
ਠੀਕ ਹੈ ਜੀ।
ਦੂਸਰਾ ਸੂਆ ਜੇ ਵੀਰ ਜੀ ਅਜੇ।
ਦੂਜਾ ਸੂਆ
ਹਾਂਜੀ ਹਾਂਜੀ। ਬਾਕੀ ਵੀਰ ਜੀ ਸਾਂਭੀ ਸੁੰਭੀ ਨਹੀਂ ਕਿਸੇ ਨੇ ਵੀ ਸਾਂਭ ਲੂ ਕੋਈ ਤਾਂ।
ਆ, ਦੁੱਧ ਤੇ ਪਾਈ ਦਾ ਜੀ, ਦੁੱਧ ਸੇਵਾ ਦਾ।
ਹਾਂਜੀ ਹਾਂਜੀ।
ਥਣ ਥੁਣ ਇਹਨੂੰ ਵੀਰੋ ਪਿਆਰਾ ਲੱਗਿਆ, ਲੇਵੇ ਦੀ ਸਫਾਈ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ। ਠੀਕ ਹੈ, ਉਹ ਵਿੱਚ ਫੋਟ ਜੀ ਹਨਾ?
ਉਹ ਨਹੀਂ ਵੀਰ ਜੀ, ਛਾਂਗਾਂ ਨਹੀਂ ਚੱਲਦੀਆਂ ਵੀਰ ਜੀ ਉਹ।
ਅੱਛਾ, ਠੀਕ ਹੈ, ਠੀਕ ਹੈ। ਤਾਂ ਵੀਰੇ ਰੇਟ ਇਹਦਾ ਮੁੱਲ ਕੀ ਕਰ ਲੈਣਾ ਆਪਾਂ ਵੈੜ ਦਾ?
ਹਾਂਜੀ ਹਾਂਜੀ। ਰੇਟ ਮੈਂ ਕਹਿੰਦਾ ਵੀਰ ਜੀ ਇਹ ਵੀ ਛੋਟਾ ਜਿਹਾ ਕਰਨਾ ਜੀ।
ਹਾਂਜੀ।
35,000 ਦੀ ਵੀਰ ਜੀ ਦੇ ਦੇਣੀ, ਹਾਂ ਨਾ ਹੀ।
ਇਹ 35,000 ਦੀ ਅੱਛਾ, ਉਹ ਚੋਂ ਵੀ ਛੋਟ ਛਪਾ ਹੋ ਜੂ?
ਦੇ ਦੇਣੀ, ਹਾਂਜੀ ਹਾਂਜੀ। ਵੇਖ ਲਓ ਵੀਰ ਜੀ, ਕਰ ਦਿਓ ਤੁਸੀਂ ਆਪ ਹੀ ਕਰ ਦਿਓ ਫਿਰ।
ਨਹੀਂ ਜਾਇਜ਼ ਆ, ਨਹੀਂ ਰੇਟ ਜਾਇਜ਼ ਆ ਤੁਹਾਡਾ, ਕੋਈ 45 40 ਨਹੀਂ, ਤੋਕਣਾ ਭਾਅ ਵਾ 35 ਜੇ ਦੋ ਛੱਡ ਦਈਏ 33,000 ਦੀ।
ਹੋਰ ਛੱਡ ਦਿਓ ਯਾਰ।
31,000 ਦੀ?
32,000 ਦੀ ਪੂਰੀ ਵੀਰ ਜੀ ਦੇ ਦਾਂਗੇ।
32,000 ਦੀ?
ਹਾਂਜੀ ਹਾਂਜੀ।
ਨਹੀਂ ਠੀਕ ਹੈ, ਉੱਡਦੀਆਂ ਵਾਲਾ ਰੇਟ ਆ ਵੀਰੇ, ਚੈੱਕ ਕਰ ਲਿਓ। 5-7 ਦਿਨ ਸਾਹਮਣੇ ਤੇ ਕਿਸੇ ਵੀਰ ਨੂੰ ਜ਼ਰੂਰ ਪੈਣੀ ਆ।
ਬਾਕੀ ਵੀਰ ਜੀ ਠੰਡੀ ਧੀਰੀ ਵੇਖੋ ਇੱਧਰ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਦਾ, ਲਾਲ ਡੱਬੀ ਵੈੜ ਆ ਵੀਰਿਓ, ਤਾਂ ਸੀਲ ਸਲੱਗ ਵੀ ਪੂਰੀ ਆ। ਮੇਨ ਗੱਲ ਹੁੰਦੀ ਪਸ਼ੂ ਸੀਲ ਹੋਵੇ ਵੀਰੇ, ਹਨਾ? ਤਾਂ ਚੱਲ
ਹਾਂਜੀ ਹਾਂਜੀ। ਬਾਕੀ ਚਾਰੋਂ ਵੀਰ ਜੀ ਚੰਗੀ, ਕਿਸੇ ਨੇ ਵੀਰ ਨੇ ਪਿੱਛੋਂ ਚਲੋ ਸਾਂਭੀ ਨਹੀਂ ਆ ਕੋਈ, ਚਲੋ ਸਾਂਭ ਲਏ 4 ਦਿਨ ਵੰਡ ਵੁੰਡ ਪਾ ਕੇ ਆਪਣਾ ਪਾ ਕੇ ਤੇ ਵਧੀਆ ਦੁੱਧ ਦਊਗੀ।
ਹਾਂ ਸਾਂਭੇ ਬਿਲਕੁਲ। ਆ ਵੰਡਾ ਮੁੰਡਾ ਖਲ ਦੀ ਬੋਰੀ ਖਾ ਗਈ ਤਾਂ ਦੁੱਧ ਚੰਗਾ ਚਵਾਈ ਜਾਣਾ ਇਹਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੀਰੇ ਜੇ ਕੋਈ ਵੈੜਾਂ ਦਾ ਜੋੜਾ ਪਾ ਲੂਗਾ ਤਾਂ ਵੱਡੀ ਵੈੜ ਵੀ ਆ, ਹਨਾ?
ਜੋੜਾ ਪਾ ਦੂ ਵੀਰ ਜੀ, ਕਰ ਦਾਂਗੇ ਮਾਨਤਾਨ ਵੀਰ ਜੀ।
2000 ਛੱਡ ਦਿਓ ਜੋੜੇ 'ਚ, ਹਨਾ ਜੀ?
2000 ਛੱਡ ਦਾਂਗੇ ਜੋੜੇ ਦਾ।
ਤਾਂ ਵੇਖੋ ਵੀਰੇ, ਫੋਨ ਬਾਕੀ ਜ਼ਰੂਰ ਲਾ ਲਿਓ, ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਆ ਵਾ। ਇੱਕ 65,000 ਦੀ ਤੇ ਇੱਕ 31 32,000 ਦੀ ਆ, ਫੋਨ ਲਾ ਲੈਣਾ, ਹਨਾ ਵੀਰੇ?
ਬਾਕੀ ਵੀਰ ਬਾਕੀ ਵੀਰ ਜੀ ਵੀਰਾਂ ਨੂੰ ਸਾਰਿਆਂ ਨੂੰ ਇੱਥੇ ਬੇਨਤੀ ਹੁੰਦੀ ਕਿ ਆਪਣੇ ਥਾਣ ਪ੍ਰੋਪਰ ਇੱਥੋਂ ਪਾਸ ਕਰਕੇ ਖੜੋ, ਆਪਣੀ ਤਸੱਲੀ ਕਰਕੇ ਖੜੋ।
ਬਿਲਕੁਲ ਬਿਲਕੁਲ ਬਿਲਕੁਲ।
ਬਾਹਰ ਵੀਰ ਜੀ ਆਪਣਾ ਕੋਈ ਨਹੀਂ ਜੀ ਹੁੰਦੀ ਕਿ ਆਪਣੀ ਗਰੰਟੀ ਨਹੀਂ ਜੀ ਹੁੰਦੀ।
ਨਹੀਂ ਬਿਲਕੁਲ, ਇਹ ਤਾਂ ਮੇਰੀ ਹਰੇਕ ਵੀਡੀਓ 'ਚ ਬੇਨਤੀ ਹੁੰਦੀ ਆ ਕਿ ਵੀਰੇ ਚੁਆਈ ਕਰਨੀ, ਵੇਚ ਆ ਕੇ ਖਰੀਦਦਾਰੀ ਕਰਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਕਿਉਂਕਿ ਇਹ ਵੀਰੇ ਸਾਹ ਵਾਲੀ ਚੀਜ਼ ਆ।
ਇੱਥੇ ਆਪਾਂ ਹਾਂਜੀ। ਬਾਕੀ
ਹੁਣ ਤੁਸੀਂ ਤਾਂ ਆਪਦੀ ਰਕਮ ਖਰਚ ਕੇ ਤੁਸੀਂ ਤਾਂ ਚੰਗਾ ਕਰਕੇ ਵੀਰੇ ਲਿਆਂਦੀ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਵੀਰਿਓ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਆਪਦੀ ਖਰੀਦਦਾਰੀ ਕਰਨੀ ਆ, ਉਹ ਤੁਹਾਡਾ ਆਪਣੀ ਜ਼ਿੰਮੇਵਾਰੀ ਆ, ਤੁਸੀਂ ਕਿੱਦਾਂ ਵੀ ਖਰੀਦਦਾਰੀ ਕਰਦੇ ਹੋ।
ਬਾਕੀ ਵੀਰ ਜੀ ਆਹ ਵੈੜ ਦੀ ਤੇ ਕੋਈ ਲਾਂਭਾ ਨਹੀਂ, ਹਜੇ ਰਾਤੀ ਸੂਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਜਾਂ ਤਾਂ ਹੋਵੇ ਨਾ 10-15 ਦਿਨ ਸੂਈ ਨਾ ਹੋਵੇ ਕਿ ਦੁੱਧ ਦਾ ਆਪਾਂ ਕਰਾਵਾਂਗੇ। ਇਹ ਕਿੰਨੇ ਵੀ ਖੜਨੀ ਆਪਣੀ, ਭਾਵੇਂ ਧਾਰਾ ਮਾਰ ਕੇ ਲੈ ਜੇ, ਚੋ ਕੇ ਲੈ ਜੇ, ਕਿੱਦਾਂ ਮਰਜ਼ੀ ਲੈ ਜੇ।
ਕਿਆ ਬਾਤ ਹੈ। ਬਾਕੀ ਲੇਵਾ ਵੀਰੇ ਕਿੰਨਾ ਗਾਂ ਨੂੰ ਉਹਨਾਂ ਪਛਾਣ ਨੂੰ, ਹਨਾ? ਤੇ ਵੀਰੇ ਕਿਵੇਂ ਸਵੇਰ ਦਾ ਟਾਈਮ ਆ, ਸ਼ਾਮ ਤਾਈਂ ਤਾਂ ਫਿਰ ਕਾਫੀ ਹੋਰ ਤਿਆਰ ਹੋਊਗੀ ਹੁਣ, ਹਨਾ?
ਹਾਂਜੀ ਹਾਂਜੀ। ਵੀਰ ਜੀ ਇਹ ਬਣ ਜਾਣੀ ਹੈ ਤੇ ਕਾਫੀ ਬਣ ਜਾਣੀ ਹੈ।
ਚਵਾਈ ਹੋਈ ਆ, ਹਨਾ?
ਹਾਂਜੀ।
ਦੁੱਧ ਚੰਗਾ ਚਵਾਜੂ।
ਦੁੱਧ ਦੇ ਵੀਰ ਜੀ ਭਾਵੇਂ ਕਿਸੇ ਦੀ ਸੇਵਾ ਹੋਵੇ 25 ਤੋਂ ਵੀ ਟੱਪ ਜੂਗੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਦੋ ਵੈੜਾਂ ਨੇ, ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ ਜੀ। ਬਾਕੀ ਇਹੋ ਬੇਨਤੀ ਹੈ, ਜਿਨ੍ਹਾਂ ਵੀਰਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ ਵੀਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ ਲਿਆ ਕੇ। ਤੇ ਵੀਰੇ ਐਡਰੈਸ ਇੱਕ ਪਿੰਡ ਦੱਸ ਦੇ।
ਵੀਰ ਜੀ ਐਡਰੈਸ ਆਪਣਾ ਪਿੰਡ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਜੇ।
ਹਾਂਜੀ
ਮੋਬਾਈਲ ਨੰਬਰ 9501150174 ਤੇ ਨਾਮ ਗੁਰਵਿੰਦਰ ਸਿੰਘ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।